ਅੱਜ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਹਰਿਆਣਾ ਪੁਲਿਸ ਅੱਜ ਕਿਸਾਨ ਜਥੇਬੰਦੀਆਂ ਨਾਲ ਆਗੂ ਨਾਲ ਮੀਟਿੰਗ ਕਰਨ ਆਈ ਸੀ ਵੀ ਤੁਸੀਂ ਜੇ ਧਰਨਾ ਦੇਣਾ ਨਾ, ਹਰਿਆਣਾ ਪੁਲਿਸ ਦੇ ਅਫਸਰ ਨੇ ਆਹ, ਜੇ ਤੁਸੀਂ ਧਰਨਾ ਦੇਣਾ ਤਾਂ ਤੁਸੀਂ ਜਿੱਥੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਤੁਸੀਂ ਉੱਥੇ ਬਹਿ ਕੇ ਦਿਓ, ਵੀ ਬਾਰਡਰ 'ਤੇ ਆ ਕੇ ਜਾਂ ਹਰਿਆਣੇ ਦੀ ਥਾਂ 'ਚ ਆ ਕੇ ਤੁਸੀਂ ਮਰਨ ਵਰਤ 'ਤੇ ਨਾ ਬੈਠੋ। ਆਹ ਦੇਖੋ, ਜਾ ਰਹੇ ਨੇ ਇਹ ਹਰਿਆਣੇ ਦੇ ਡੀ ਐਸ ਪੀ ਸੀਗੇ। ਅਤੇ ਇਹ ਤੋਂ ਬਾਅਦ ਇਹ ਮੀਟਿੰਗ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਪੁਲਿਸ ਅੱਗੇ ਲਿਆਂਦੀ ਆ ਮੋਰਚਾ ਲਾਉਣ ਲਈ। ਪਹਿਲਾਂ ਇਹ ਮੀਟਿੰਗ ਕਰਕੇ ਗਏ ਆ, ਫਿਰ ਕਿਸਾਨ ਜਥੇਬੰਦੀਆਂ ਨੇ ਕਿਹਾ ਵੀ ਅਸੀਂ ਬਾਰਡਰ ਦੇ ਉੱਤੇ ਬਹਿ ਕੇ ਮੋਰਚਾ, ਜਿਹੜਾ ਇੱਕ ਸੌ ਗਿਆਰਾਂ ਜਣਿਆਂ ਦਾ ਜੱਥਾ ਹੈਗਾ ਮਰਨ ਵਰਤ 'ਤੇ ਬੈਠਣਾ, ਵੀ ਉੱਥੇ ਹੀ ਬਹਿ ਕੇ ਅਸੀਂ ਸ਼ਾਂਤਮਈ ਨਾਲ ਪ੍ਰਦਰਸ਼ਨ ਕਰਾਂਗੇ। ਫਿਰ ਇਹ ਆਪਣੇ ਮੰਨ ਕੇ ਚੱਲੋ ਵੀ ਬਾਰਡਰ ਕੰਨੀ ਪਹੁੰਚਦੇ ਹੋਏ, ਹਰਿਆਣੇ 'ਚ ਜਾਂਦੇ ਹੋਏ,
ਜਿਸ ਥਾਂ ਤੇ ਬਹਿਣਾ ਸੀ ਇੱਕ ਸੌ ਗਿਆਰਾਂ ਕਿਸਾਨਾਂ ਨੇ ਮਰਨ ਵਰਤ ਤੇ, ਉਸ ਥਾਂ ਤੇ ਪਹੁੰਚ ਚੁੱਕੀ ਹੈ ਪੁਲਿਸ।
ਉਸ ਤੋਂ ਬਾਅਦ ਇਹ ਸਾਰੀ ਫੋਰਸ ਲੈ ਕੇ, ਪੁਲਿਸ ਆਰਮੀ ਲੈ ਕੇ ਇਹ ਕਿਸਾਨਾਂ ਦੇ ਵੱਲ ਪਹੁੰਚੇ ਨੇ ਅਤੇ ਇੱਕ ਸੌ ਗਿਆਰਾਂ ਜਣਿਆਂ ਦਾ ਜੱਥਾ ਲੈ ਕੇ ਜਥੇਬੰਦੀ ਸਿੱਧੂਪੁਰ ਅਤੇ ਦੂਜੀਆਂ ਫਰਮਾਂ ਬਾਰਡਰ ਵੱਲ ਰਵਾਨਾ ਹੁੰਦੀਆਂ ਹੋਈਆਂ। ਅਤੇ ਇੱਕ ਸੌ ਗਿਆਰਾਂ ਜਣਿਆਂ ਦਾ ਜੱਥਾ ਪੱਗ 'ਤੇ ਦਸਤ ਕਾਲੀ ਪੱਟੀ ਬੰਨ੍ਹ ਕੇ, ਕਾਲੀਆਂ ਲੋਈਆਂ ਲੈ ਕੇ, ਹੱਥਾਂ ਦੇ ਵਿੱਚ ਝੰਡੇ, ਗਲਾਂ ਦੇ ਵਿੱਚ ਤਖਤੀਆਂ ਪਾ ਕੇ ਬਾਰਡਰ ਵੱਲ ਵੱਧਦੇ ਹੋਏ ਪੰਜਾਬ ਦੇ ਸੂਰਮੇ ਜੋ ਐਮ ਐਸ ਪੀ ਦੀ ਲੜਾਈ ਲਈ ਮਰਨ ਵਰਤ 'ਤੇ ਬੈਠਣ ਜਾ ਰਹੇ ਨੇ ਇੱਕ ਸੌ ਗਿਆਰਾਂ ਜਾਣੇ। ਤੁਸੀਂ ਵੇਖ ਸਕਦੇ ਹੋ ਬਹੁਤ ਲੰਮੀ ਲਾਈਨ ਆ ਅਤੇ ਕਾਕਾ ਕੋਟੜਾ ਜੀ ਵੀ ਨਾਲ ਨੇ ਅਤੇ ਹੋਰ ਵੀ ਮੇਰੇ ਬੜੇ ਭਰਾ ਨੇ ਨਾਲ ਨੇ। ਅਤੇ
ਇਹ ਬੜਾ ਲੰਮਾ।
ਪ੍ਰਧਾਨ ਜੀ, ਪ੍ਰਸ਼ਾਸਨਿਕ ਅਧਿਕਾਰੀ ਆ ਕੇ ਗਏ ਨੇ ਤੇ ਅੱਜ ਇੱਕ ਸੌ ਗਿਆਰਾਂ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਮਰਨ ਵਰਤ ਤੇ ਬੈਠਣ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਸੀ, ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ 'ਤੇ ਬੈਠੇ ਨੂੰ ਇਕਵੰਜਾ ਦਿਨ ਹੋ ਗਏ ਆ, ਸਰਕਾਰ ਸੁਣਦੀ ਨਹੀਂ, ਤਾਂ ਸਾਨੂੰ ਲੱਗਿਆ ਕਿ ਕੋਈ ਗਲਤ ਕਦਮ ਨਾ ਚੁੱਕ ਜੇ। ਜਿਹੜੇ ਇਕੱਲੇ ਟਰਾਲੀ ਦੇ ਵਿੱਚ ਹੋਰ ਰਾਏ ਹੁੰਦੀ ਹੈ, ਤੰਬੂ 'ਚ ਹੋਰ ਰਾਏ ਹੁੰਦੀ ਹੈ, ਅਸੀਂ ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ ਇੱਕ ਸੌ ਗਿਆਰਾਂ ਦਾ, ਉਹ ਉੱਧਰ ਨੂੰ ਤੋਰਾਂਗੇ, ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣਗੇ, ਬੈਠਣਗੇ, ਆ ਲਗਾਤਾਰ ਉੱਥੇ ਹੀ ਬੈਠਣਗੇ, ਵਾਪਸ ਨਹੀਂ ਆਉਣਗੇ।
ਜੀ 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 ਉੱਥੇ ਦੀ ਗੱਲਬਾਤ ਕਰੀਏ ਤਾਂ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਅਮਲਾ ਜਿਹੜਾ ਪੂਰੇ ਪ- ਤੌਰ ਤੇ ਤਿਆਰ ਹੈ ਜਿਹੜਾ?
ਉਹ ਉਹਨਾਂ ਦੀ ਮਰਜ਼ੀ, ਅਸੀਂ ਤਾਂ ਬੈਠਣਾ, ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧ ਨਾਲ ਜਾਣਾ, ਇਹ ਤਾਂ ਉਹਨਾਂ ਦੀ ਮਰਜ਼ੀ, ਅਸੀਂ ਜਾ ਕੇ ਬੈਠਣਾ।
ਜੀ।
ਅਸੀਂ ਉੱਥੇ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ ਉਹਦੇ।
ਜੀ, ਡਿਪਟੀ ਕਮਿਸ਼ਨਰ ਵੀ ਆਏ ਸੀਗੇ, ਕੀ ਗੱਲਬਾਤ ਹੋਈ?
ਹਾਂ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ ਇੱਕ ਸੌ ਤਰੇਹਠ ਧਾਰਾ ਲੱਗੀ ਹੈ, ਜਿਹਨੂੰ ਆਪਾਂ ਇੱਕ ਸੌ ਚੁਤਾਲੀ ਕਹਿੰਦੇ ਹੁੰਦੇ, ਇੱਕ ਸੌ ਤਰੇਹਠ ਦਾ ਮਤਲਬ ਕੀ ਹੁੰਦਾ ਸੀ, ਅਸੀਂ ਗ੍ਰਿਫਤਾਰ ਕਰਾਂਗੇ। ਮੈਂ ਕਿਹਾ ਕਰ ਲਿਓ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਅਥਰੂ ਗੈਸ ਛੱਡਣੇ ਆ, ਤੁਸੀਂ ਗ੍ਰਿਫਤਾਰ ਕਰਨਾ ਤੁਹਾਡੀ ਮਰਜ਼ੀ, ਪਰ ਸਾਡਾ ਜਥਾ ਜਿਹੜਾ ਉੱਥੇ ਜਾ ਕੇ ਬੈਠੋ।
ਤੁਸੀਂ ਵੇਖ ਸਕਦੇ ਹੋ ਜੀ, ਸਾਰਿਆਂ ਨੇ ਕਾਲੀਆਂ ਲੋਈਆਂ ਲੈਤੀਆਂ ਹੋਈਆਂ ਤੇ ਬਾਰਡਰ ਦੇ ਧੁਰ ਨਹੀਂ ਜਾਣ ਦਿੱਤੇ। ਰਾਹ ਦੇ ਵਿੱਚ ਹੀ ਪੁਲਿਸ ਮੂਹਰੋਂ ਹਰਿਆਣੇ ਵਾਲੀ ਆ ਗਈ ਤੇ ਉਹਨਾਂ ਨੇ ਵਹਾ ਲਏ। ਇੱਕ ਸੌ ਗਿਆਰਾਂ ਮਰਜੀਵੜੇ ਜਿਨ੍ਹਾਂ ਨੇ ਮਰਨ ਵਰਤ ਰੱਖਿਆ ਹੋਇਆ, ਉਹ ਬੈਠੇ ਹੋਏ ਨੇ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਹਰਿਆਣਾ ਪੁਲਿਸ ਆ, ਹੱਥਾਂ 'ਚ ਡਾਂਗਾਂ ਲੈਤੀਆਂ ਹੋਈਆਂ, ਪੂਰੀ ਵਰਦੀ ਸ਼ਰਦੀ ਪਾ ਕੇ, ਹੈਲਮਟ ਐਰਾ ਵਗੈਰਾ ਪਾ ਕੇ ਮੂਹਰੇ ਖੜ੍ਹੇ ਹੋਏ ਆ, ਪਰ ਕਿਸਾਨ ਸ਼ਾਂਤਮਈ।